ਇੱਕ ਪਾਸੇ ਟੀਮ ਖੇਡ ਰਹੀ ਏ ਚੰਦਬਾਜਾ, ਉਹ ਦੂਜੇ ਪਾਸੇ ਉਹ ਧੂੜਕੋਟ ਰਣਸੀਂਹ ਕਲਾਂ ਦੀ ਟੀਮ ਖੇਡ ਰਹੀ ਏ। ਉਹ ਕਹਿੰਦੇ ਉਹ ਚੰਦਬਾਜੇ ਦੀ ਧਰਤੀ ਦਾ ਉਹ ਸ਼ੇਰਾ ਆ ਗਿਆ ਏ।
ਸ਼ੇਰਾ ਆ ਗਿਆ ਵੀਰੋ, ਪਹਿਲੀ ਗੱਭ ਖੇਡਣ ਦੇ ਲਈ ਸ਼ੇਰਾ।
ਉਹ ਸ਼ੇਰਾ ਤਿਆਰ ਬਰ ਤਿਆਰ ਏ। ਉਹ ਕਹਿੰਦੇ ਦੇਖੋ ਮੂਹਰੇ ਧੂੜ ਕੋਟੀਏ ਖੜੇ ਨੇ। ਉਹ ਬੱਲੇ ਬੱਲੇ, ਉਹ ਗੁੱਲੀਆਂ, ਉਹ ਗੁੱਲੀ ਪਹਿਲੀ ਗੱਭ ਤੇ ਪਹਿਲੀ ਦੇ ਖਿਲਾਰਤੀ ਗੱਭਰੂ ਨੇ।
ਓ ਹੋ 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 ਹੋ, ਟੁੱਟ ਗਈ ਗੁੱਲੀ, ਟੁੱਟ ਗਈ ਗੁੱਲੀ। 1-20।
ਆ ਜ਼ੀਰੋ ਆ ਬਈ।
ਜ਼ੀਰੋ। ਅੱਛਾ, ਗੁੱਲੀ ਟੁੱਟ ਗਈ।
ਓਏ ਗੁੱਲੀਆਂ ਹੋਰ ਕੱਢ ਲੋ, ਲੌਕ ਜਾ ਖੋਲ ਕੇ।
ਗੁੱਲੀਆਂ ਪਹੁੰਚਦੀਆਂ ਕਰ ਦੇਣ ਸਾਡੇ ਸ਼ੇਰੇ ਵੀਰ ਕੋਲੇ।
ਗੁੱਲੀਆਂ ਹੋ ਰਹਿਣੀਆਂ ਆਪਣੇ ਕੋਲੇ।
ਉਹ ਗੁੱਲੀਆਂ ਪਹੁੰਚਦੀਆਂ ਕਰ ਦੇਣ। ਉਹ ਧੂੜਕੋਟ ਵਾਲਿਓ, ਉਹ ਫੱਟ, ਉਹ ਸੋਢੀ ਵੀ। ਉਹ ਕਹਿੰਦੇ ਉਹ ਸੁਰਿੰਦਰ ਸਿੰਘ ਫੀਲਡਿੰਗ ਲਾ ਰਿਹਾ ਏ। ਉਹ ਮੂਰੇ ਕਹਿੰਦੇ ਲੱਭੀ ਏ।
ਏ ਲਓ ਜੀ, ਲਓ ਜੀ,
ਉਹ ਮੁੰਡਾ ਧੂੜਕੋਟੀਆ। ਉਹ ਸ਼ੇਰਾ ਫੇਰ ਤਿਆਰ ਬਰ ਤਿਆਰ ਏ ਅਗਲੀ ਗੱਭ ਦੇ ਲਈ। ਉਹ ਕੀ ਬਣੂ
ਦੁਨੀਆ ਦਾ ਕੀ ਬਣੂ ਸ਼ੇਰੇ ਦਾ? ਤੀਜੀ ਗੱਭ ਦੇ ਲਈ ਸ਼ੇਰਾ ਤਿਆਰ ਬਰ ਤਿਆਰ।
ਉਹ ਬਾ, ਉਹ ਗੱਭਰੂਆ, ਓ ਸ਼ੇਰਾ, ਓਏ ਸ਼ੇਰਾ ਏ।
ਓਹੋ, ਤਿੰਨ ਗੱਬਾਂ। ਚਲੋ ਜੀ ਚਲੋ, ਜਲਦੀ ਕਰੋ ਮੇਰਾ ਵੀਰ। ਇਦੂ ਮਗਰੋਂ ਤਿੰਨ ਟੀਮਾਂ ਖੇਡਣਗੀਆਂ, ਉਦੋਂ ਬਾਅਦ ਤਿੰਨ ਰਹਿ ਗਏ।
ਓ ਬੱਲੇ, ਓ ਬੱਲੇ ਗੱਭਰੂਆ,
ਏ ਬੱਲੇ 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 ਬੱਲੇ।
ਓ ਮੂਰੇ ਉਹ ਕਹਿੰਦੇ ਧੂੜਕੋਟ ਵਾਲੇ ਨੇ ਗੱਭਰੂ ਫੀਲਡਿੰਗ ਤੇ ਲੱਗੇ ਹੋਏ ਐਨ ਕਹਿੰਦੇ
ਪੰਜਵੀਂ ਗੱਭ ਦੇ ਲਈ ਤਿਆਰ ਆ ਨੰਨੂ। 1 ਤੇ 20,
ਇੱਕ ਗੱਭ ਤੇ 20 ਸਕੋਰ।
20 ਸਕੋਰ।
ਉਹ ਮੁੰਡਾ ਉਹ ਫੇਰ ਤਿਆਰ ਬਰ ਤਿਆਰ ਏ ਉਹ ਅਗਲੀ ਗੱਭ ਦੇ ਲਈ। ਕਹਿੰਦੇ ਐਨ ਕਹਿੰਦੇ ਅੱਜ ਸਿਰੇ ਦਾ ਕੱਪ ਖੇਡਿਆ ਜਾ ਰਿਹਾ ਏ ਉਹ ਪਿੰਡ ਉਹ ਚੰਦਬਾਜੇ ਦੇ ਵਿੱਚ।
ਵਾਹ ਜੀ।
ਉਹ ਬੱਲੇ ਬੱਲੇ, ਓ ਸਿਰੇ ਦਾ ਐਨ ਕਹਿੰਦੇ ਉਹ ਨਜ਼ਾਰਾ ਬੰਨਿਆ ਪਿਆ ਏ।
ਇਹ ਆਉਣਾ ਖੜਾ ਮੂਹਰੇ ਆਉਣਾ, ਇਹ ਆਉਣਾ ਹਰਿਆਣਾ ਚੱਲ ਕੇ ਆਇਆ ਵਿਚਾਰਾ ਸਪੈਸ਼ਲ।
ਓਏ ਮੁੰਡਾ ਕਹਿੰਦੇ ਚੰਦਬਾਜੇ ਵਾਲਾ ਉਹ ਫੇਰ ਗਾਂਹ ਵੱਧ ਗਿਆ, ਪਰ ਮੈਨੂੰ ਲੱਗਦਾ ਕੈਚ।
ਚੱਲਿਆ ਰੌਣਕ ਹੋਏ।
ਉਹ ਸਿਰੇ ਦਾ ਕੈਚ ਫੜ ਲਿਆ ਗੱਭਰੂ ਨੇ। ਉਹ ਸਿਰੇ ਦਾ।
ਸਿਰਾ ਹੀ ਲੱਗਦਾ ਬਈ ਮੁੰਡੇ ਨੂੰ, ਸਿਰਾ ਹੀ ਲੱਗਦਾ।
ਓਏ ਆ ਆਵਣਾ ਏ, ਇਹ ਮੁੰਡਾ ਧੂਰਕੋਟ ਦੀ ਧਰਤੀ ਦਾ ਏ। ਓਏ ਆਮਣਾ ਧੂਰਕੋਟ ਵਾਲਾ ਜਿਹਨੇ ਸਿਰੇ ਦਾ ਕੈਚ ਫੜ ਲਿਆ ਏ।
ਵਾਹ ਜੀ ਵਾਹ।
ਇਦੂੰ ਅੱਗੇ ਆ ਗਿਆ ਸਾਡਾ ਵੀਰ ਅਨਮੋਲ।
ਉਹ ਅਨਮੋਲ ਆ ਗਿਆ ਏ, ਉਹ ਚੰਦਬਾਜੇ ਵਾਲਾ।
ਅਨਮੋਲ ਵੀਰ ਆ ਗਿਆ। ਵੇਖੋ ਗੇਮ ਅਨਮੋਲ ਦੇ ਹੱਥ 'ਚ ਆ।
ਉਹ ਚੰਦਬਾਜੇ ਵਾਲਾ, ਓਏ ਅਨਮੋਲ ਆ ਗਿਆ ਏ।
ਚੱਲ ਵੀ ਅਨਮੋਲ।
ਉਹ ਦੇਖੋ ਕਹਿੰਦੇ ਉਹ ਮੂਹਰੇ ਵੀ ਉਹ ਮੁੰਡੇ ਧੂੜਕੋਟੀਏ ਤੇ ਇੱਕ ਪਾਸੇ ਚੰਦਬਾਜੇ ਵਾਲੇ। ਉਹ ਦੇਖੋ ਕੀ ਬਣਦਾ। ਓ ਵਾਹ ਓਏ ਗੱਭਰੂ, 1 20, ਇੱਕ ਗੱਬ ਤੇ 20 ਸਕੋਰ।
20।
ਇੱਕ ਗੱਬ ਤੇ ਉਹ 20 ਸਕੋਰ। ਉਹ ਕਹਿੰਦੇ ਉਹ ਮੁੰਡਾ ਫੇਰ ਤਿਆਰ ਬਰ ਤਿਆਰ ਏ ਉਹ ਅਗਲੀ ਗੱਬ ਦੇ ਲਈ।
ਲਓ ਜੀ ਅਨਮੋਲ।
ਓ ਬੱਲੇ ਬੱਲੇ ਬੱਲੇ, ਉਹ ਸਿਰੇ ਦਾ ਕੈਚ ਲੈ ਗਿਆ ਏ ਗੱਭਰੂ, ਉਹ ਸਿਰੇ ਦਾ।
ਇੱਕ ਖਿਡਾਰੀ ਬਾਕੀ। ਅੱਛਾ, ਦੁਬਾਰਾ ਆ ਗਿਆ ਤੂੰ ਨਾਲ ਹੀ, ਠੀਕ ਆ।
ਉਹ ਸ਼ੇਰਾ ਆ ਗਿਆ ਏ।
ਲਾਸਟ ਤੇ ਸ਼ੇਰੇ, ਲਾਸਟ ਤੇ ਪੁੱਤ, ਰੂਲ ਟੂ ਰੂਲ ਚੱਲ।
ਹਾਂਜੀ, ਉਹ ਸ਼ੇਰਾ, ਪਰ ਕਹਿੰਦੇ ਆ ਗੱਭਰੂ ਉਹ ਕਹਿੰਦੇ ਹੋਰ ਆ ਗਿਆ ਏ, ਉਹ ਬੱਬੂ ਆ ਗਿਆ ਏ।
ਬੱਬੂ ਆ ਗਿਆ ਬਾਈ। ਡਾਕਟਰ ਸੁਰਿੰਦਰ ਦੇ ਚਿਹਰੇ ਤੇ ਹਾਸੇ ਦੀ ਮੁਸਕਾਹਟ, ਖੁਸ਼ ਗਾਣਾ ਤੇ ਆਉਣਾ ਵੀ ਅੰਦਰ ਅੰਦਰ ਖੁਸ਼ ਹੋ ਰਿਹਾ।
ਤੇਰੇ ਵੱਲੋਂ।
ਇਹ ਮੈਚ ਆ ਜਿਹੜਾ ਆਰ ਪਾਰ ਦਾ ਆ।
ਓਏ ਇੱਧਰ ਕਹਿੰਦੇ ਸ਼ੀਲੂ ਕਲੱਬ ਦਾ, ਉਹ ਸ਼ੀਲੂ ਕਲੱਬ ਦਾ,
ਆ ਗਿਆ ਸੀਲੂ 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 ਏ ਆ। ਉਧਰੋਂ ਗੱਗੀ ਖੀਰਾ ਗਿਆ, ਰਾਮਗੜੀਆ ਕਿ ਰਾਮਗੜ੍ਹ ਸਰਦਾਰਾ।
ਉਹ ਸ਼ੀਲੂ ਕਲੱਬ ਦਾ। ਉਹ ਦਵਿੰਦਰ ਕਹਿੰਦਾ ਉਹ ਧੂੜਕੋਟੀਏ ਜਿੰਨੇ ਵੀ ਕੈਚ ਲੈਣਗੇ ਉਹਨਾਂ 100 ਨਾਲ ਮਾਨ ਸਨਮਾਨ ਕੀਤਾ ਜਾਣਾ।
ਵਾਹ ਜੀ ਵਾਹ। ਤੇ ਕਮੈਂਟਰਾਂ ਵਾਸਤੇ ਕਿਹਨੇ ਝੋਲਾ ਖੋਲਿਆ ਕਿ ਹਜੇ ਬੰਦ ਹੀ ਪਿਆ?
ਉਹ ਹਜੇ ਤਾਂ ਓਏ ਮੈਨੂੰ ਲੱਗਦਾ ਬੰਦ ਹੀ ਪਿਆ ਉਹ, ਪਰ ਮੈਨੂੰ ਲੱਗਦਾ ਗੱਭਰੂ।
ਵਾਹ ਜੀ ਵਾਹ। ਚੱਲ ਚੱਲ ਚੱਲ। ਓ ਬੱਲੇ
ਓ ਬੱਲੇ ਬੱਲੇ, ਆ ਸਿਰੇ ਦਾ ਸ਼ਾਟ ਏ ਉਹ ਗੱਭਰੂ ਨੇ।
ਏ, ਕਿੰਨੀਆਂ ਹੋਈਆਂ? ਓਕੇ, ਤੀਜਾ ਗੱਭਾ ਜੀ, ਸਕੋਰ ਲਿਖਾ ਦਿਓ। ਕਿੰਨੇ ਦਾ ਟਾਰਗੇਟ ਵੇਖਿਓ।
ਓ ਸਿਰੇ ਦਾ, ਐਨ ਸਿਰੇ ਦਾ ਸ਼ਾਟ ਖੇਡਿਆ ਏ ਗੱਭਰੂ ਨੇ, ਐਨ ਕਹਿੰਦੇ ਉਹ ਸਿਰੇ ਦਾ।
ਹਾਂਜੀ, ਦੱਸੋ ਜੀ, ਫੀਤਾ ਲਿਆਓ ਵੀ ਫੀਤਾ
ਲਿਆਓ ਬਾਈ ਫੀਤਾ। ਓਏ ਕਹਿੰਦੇ ਫੀਤਾ ਲੱਗ ਗਿਆ ਏ, ਉਹ ਫੀਤਾ ਲੱਗ ਗਿਆ ਏ।
ਲਿਆਓ ਫਿਰ ਫੀਤਾ। ਕਿਉਂ ਪੱਕਾ ਉਹ ਮੈਂ ਹੈਗਾ ਤੁਹਾਡੇ ਨਾਲ ਇੱਕ, ਚਲੋ ਕਿਰਾ ਸਿੱਧਾ ਚੱਲ।
ਉਹ ਫੀਤਾ ਲੱਗ ਗਿਆ ਏ।
ਉਹ ਜਾਨੀ
ਓ ਰਮਣਾ, ਓ ਨਿਹਾਲ ਸਿੰਘ ਵਾਲੇ ਦੀ ਧਰਤੀ ਦਾ, ਓ ਬੱਗੋ ਦਾ ਓਏ ਛੋਟਾ ਭਾਈ ਏ, ਇਹ ਛੋਟਾ ਭਾਈ ਏ ਔਰ ਰਮਣਾ ਨਿਹਾਲ ਸਿੰਘ ਵਾਲੀਆ।
ਸਾਲਾ ਘਰੇ ਬੈਠੇ ਪਲੱਗ ਜਲਾ ਕੇ। ਜੱਗੀ ਆ ਨਿਹਾਲ ਕੱਪ ਦੇ ਜਿਹੜੀ ਚੀਜ਼ ਨਾ ਕਹੂ, ਜਿਹੜੇ ਜਿੱਡੇ ਮਰਜੀ ਵੱਡੇ ਕੱਪ ਨਾ ਕਹੂ, ਓਡੇ ਕੱਪ ਨਾਲ ਸੇਵਾ ਕਰੂ ਸੀਲੂ ਕਲੱਬ ਦੇ ਪ੍ਰਮੋਟਰ ਵੱਲੋਂ।
ਅਸੀਂ ਟਾਰਗੇਟ ਦੇ ਦਿਓ। ਚਲੋ ਬਾਰਡਰ ਦੇ ਧੂੜ ਲਿਓ। ਕਿੰਨੇ ਹੋ ਗਏ? 160, 170 ਬਣਾਉਣੇ ਆ।
ਕਿਵੇਂ ਕਿਵੇਂ ਦੁਬਾਰਾ ਦੱਸੋ।
ਜਿੱਡੇ ਮਰਜੀ ਵੱਡੇ ਕੱਪ ਨਾਲ ਨਿਹਾਲ ਸਿੰਘ ਵਾਲੇ ਦੇ ਕੱਪ ਦੇ
ਰਾਜਪਾਲ ਕਿੰਨੇ ਬਣਾਉਣੇ ਆ? 21
ਹਾਂ,
ਸੀਲੂ ਕਲੱਬ ਦੇ ਪ੍ਰਮੋਟਰ ਵੱਲੋਂ ਜਿੱਡੇ ਮਰਜੀ ਵੱਡੇ ਕੱਪ ਨਾਲ ਕਹੂ, ਵਿਸ਼ੇਸ਼ ਸਨਮਾਨ ਕੀਤੇ ਜਾਣ।
ਇਕੱਠਾ ਕਰ ਲਓ ਪੁੱਤ।
ਕਿਹਨੂੰ ਕੀਤਾ ਜਾਣਾ?
ਜੱਗੀ ਨੂੰ, ਜੱਗੀ ਨੂੰ, ਜੱਗੀ ਨੂੰ।
ਚੰਦ ਵੱਜਲੇ ਨੂੰ
ਹਾਂ, ਨਾਲ 1100 ਰੁਪਈਆ ਵੀ ਬੋਲ ਤੇ ਬੋਲ।
ਹੈ
170 ਬਣਾਉਣੇ ਆ, 160, 180,
ਲਾਣ ਸੁਣੋ ਲਾਣ।
ਬੋਲ ਦੇਣਾ ਮੈਂ ਇੱਥੇ।
180 ਦਾ ਟਾਰਗੇਟ ਆ ਡਾਕਟਰ ਸਾਹਿਬ।
ਹੋ ਇਧਰੋਂ ਕਹਿੰਦੇ ਵੱਡੇ ਐਲਾਨ ਹੋ ਚੁੱਕੇ ਨੇ ਸ਼ੀਲੂ ਕਲੱਬ ਦੇ ਦਵਿੰਦਰ ਸਿੰਘ ਗਾਂਧੀ ਵੱਲੋਂ ਵੱਡੇ ਐਲਾਨ। ਜੱਗੂ ਡਾਕਟਰ ਚੰਦਬਾਜਾ ਜਿੰਨੇ ਫੁੱਟੇ ਕੱਪ ਨਾਲ ਮਾਨ ਸਨਮਾਨ ਕਰਾਉਣਾ ਚਾਹੁੰਦਾ ਬਾਈ ਸਾਡਾ ਦਵਿੰਦਰ ਸਿੰਘ ਗਾਂਧੀ, ਉਹ ਨਿਹਾਲ ਸਿੰਘ ਵਾਲੇ ਕੱਪ ਤੇ ਉਹ ਕਹਿੰਦੇ ਕੱਪ ਨਾਲ ਮਾਨ ਸਨਮਾਨ ਕਰਾਂਗੇ। ਉਹ ਮੁਬਾਰਕਾਂ ਬਾਈ ਜੱਗੀ ਚੰਦਬਾਜੇ ਨੂੰ।
ਬਹੁਤ ਬਹੁਤ thank you Davinder.
ਉਹ ਸਾਡਾ ਉਹ ਗੁੱਲੀ ਡੰਡੇ ਦਾ ਵੱਡਾ ਬੁਲਾਰਾ ਏ, ਉਹ ਕਹਿੰਦੇ ਵੱਡਾ ਬੁਲਾਰਾ ਏ
ਮੈਨੂੰ ਛੋਟੀ ਦੇ ਕਲੀਅਰ ਕਰ ਖੁਸ਼ੀਆਂ ਨਜ਼ਰ ਆ ਰਹੀਆਂ।
ਕਲੀਅਰ ਕਰ ਦੋ, 180 ਦਾ ਟਾਰਗੇਟ ਆ ਜੀ।
ਲੈ ਵੀ ਆਦੀ ਆ ਗਿਆ ਸਾਡਾ, ਸਾਡਾ ਆਦੀ ਆ ਗਿਆ ਧੂੜਕਟ ਵਾਲਾ।
ਜੱਗੂ ਬਾਈ।
Very good.
ਓ ਇੱਕ ਹੋਰ ਵੱਡਾ ਐਲਾਨ ਹੋਣ ਜਾ ਰਿਹਾ ਏ। ਉਹ ਜੱਗੂ ਬਾਈ ਨੂੰ ਕਹਿੰਦੇ ਓ 2100 ਰੁਪਏ ਨਾਲ ਵੀ ਮਾਨ ਸਨਮਾਨ ਕੀਤਾ ਜਾਣਾ ਏ ਨਿਹਾਲ ਸਿੰਘ ਵਾਲੇ ਦੇ ਕੱਪ ਤੇ।
ਬਹੁਤ ਬਹੁਤ thank you ਵੀਰੇ, ਬਹੁਤ ਬਹੁਤ ਧੰਨਵਾਦ ਲੱਗੇ ਤੇਰਾ, ਬਹੁਤ ਵਧੀਆ।
ਮੁਬਾਰਕਾਂ ਹੋਣ ਬਾਈ ਜੱਗੀ ਡਾਕਟਰ ਚੰਦਬਾਜੇ ਨੂੰ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆਂ।
ਮੈਂ ਇੱਕ ਗੱਲ ਦੱਸਦਾ ਵੀ ਕਿਤੇ ਉਹ ਸਮਾਂ ਆ ਗਿਆ ਸੀ ਵੀ ਤੁਹਾਡਾ ਬਾਈ ਜਮਾਂ ਹੀ ਥੱਲੇ ਜਾ ਵੜਿਆ ਸੀਗਾ, ਪਰ ਧੰਨਵਾਦ ਆ ਤੁਹਾਡੀਆਂ ਟੀਮਾਂ ਦਾ ਜਿਨ੍ਹਾਂ ਨੇ ਆਪਾਂ ਨੂੰ ਸਿਰੇ ਦੇ ਸਿਰੇ ਲੈ ਕੇ ਆਂਦਾ, ਸਿਰੇ ਤੋਂ ਸਿਰੇ ਲੈ ਕੇ ਆਂਦਾ।
2100 ਦਿਓ ਵੀਰੇ, ਦਿਓ ਮੈਨੂੰ ਕੀ ਦਾ।
ਠੀਕ ਹੈ ਜੀ।
ਦੇ ਦਾ ਐਡੀ ਵੀ ਨਹੀਂ ਗੱਲ ਕੋਈ। ਇੱਕ ਵਾਰੀ ਫਾਇਰ ਬੋਲਦੀ ਸਾਡੇ ਮੈਚ
ਕੋਈ ਨਹੀਂ, ਕੋਈ ਨਹੀਂ, ਹੁਣ ਤਾਂ ਮੈਂ ਬੋਲੀ ਵੀ ਜਾਣਾ, ਟੈਨਸ਼ਨ ਨਾ ਲਓ।
ਹੁਣ ਇਹੀ ਬੋਲੀ ਚੱਲਣੀ।
ਓ ਹਾਂਜੀ, ਓ ਕੀ ਮਸਲਾ ਬਣ ਗਿਆ? ਓਏ ਆਹ ਗੱਲ ਨਾ ਕਰਾ ਦਿਓ। ਉਹ ਪਹਿਲਾਂ ਤਾਂ ਰੌਲਾ ਸੀ, ਹੁਣ ਤਾਂ ਮਸਲਾ ਬਣ ਗਿਆ ਏ। ਓਏ ਹੁਣ ਤਾਂ ਮਸਲਾ ਬਣ ਗਿਆ ਏ। ਉਹ ਕਹਿੰਦੇ ਇੱਕ ਪਾਸੇ ਚੰਦਬਾਜਾ, ਉਹ ਦੂਜੇ ਪਾਸੇ ਧੂੜਕੋਟ ਦੀ ਟੀਮ ਖੇਡ ਰਹੀ ਏ। ਐਨ ਕਹਿੰਦੇ ਧੂੜਕੋਟ ਦੀ ਟੀਮ ਖੇਡ ਰਹੀ ਏ।
ਸੋਢੀ ਸਾਹਿਬ, ਕੋਈ ਗੱਲ ਨਹੀਂ, ਇਹਨਾਂ ਦੀ ਕਮੇਟੀ ਦਾ ਕੋਈ ਰੂਲ ਬਦਲਿਆ, ਇਹਨਾਂ ਨੇ ਕੋਈ ਆਪਦਾ ਕੀਤਾ ਵਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਕੋਈ ਨਹੀਂ ਪ੍ਰਧਾਨ ਜੀ, ਚਲੋ ਚੱਲ ਵੀ ਦਵਿੰਦਰ।
ਉਹ ਕੀ ਮਸਲਾ ਬਣਾਈ ਬੈਠੇ ਹੋ? ਉਹ ਰਣਜੀਤ ਆ ਗਿਆ ਏ।
ਵੈਰੀ ਗੁੱਡ, ਰਣਜੀਤ ਬਹੁਤ ਵਧੀਆ ਖੇਡਿਆ।
ਉਹ ਸਿਰੇ ਦਾ ਸ਼ਾਟ ਖੇਡਿਆ ਰਣਜੀਤ ਨੇ।
ਸੋਢੀ ਸਾਹਿਬ, ਬਿਲਕੁਲ ਨਹੀਂ ਬੋਲਣਾ, ਮੈਂ ਖੜਾ ਨਾ, ਚੁੱਪ।
ਬਾਈ ਜੀ, ਗੱਬ ਲੱਗੀ ਹੈ ਤਾਂ ਆਊਟ ਹੋ ਖੜਾ ਹੀ ਆਊਟ ਹੋ ਗਿਆ ਉਹ।
ਉਹ ਲਿਖੋ, ਲਿਖੋ ਗੱਬ ਲਿਖੋ ਤੁਸੀਂ, ਬਣਦੀ ਆ ਗੱਬ, ਬਣਦੀ ਆ ਗੱਬ, ਲਿਖੋ। ਉਹ ਕੋਈ ਗੱਲ ਨਹੀਂ, ਲਿਖੋ ਤੁਸੀਂ ਲਿਖੋ, ਕੋਈ ਗੱਲ ਨਹੀਂ।
ਪਤਾ ਨਹੀਂ ਯਾਰ, ਉਹ ਕਹਿੰਦੇ ਲੱਗੀ ਨਹੀਂ, ਉਦਾਂ ਹੀ ਟੱਚ ਹੋ ਗਈ ਹੈ।
ਉਹ ਨਹੀਂ, ਆਏ ਨਾ ਕਰੋ, ਕੋਈ ਨਹੀਂ।
ਤੂੰ ਖੜ ਜਾ ਕੋਲੇ ਯਾਰ।
ਉਹਦੇ ਮੁੰਡੇ ਦਾ ਇੱਕ ਗੱਬ ਤੇ ਉਤਰ ਗਏ ਆ।